ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vishav Punjabi TV, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਮਿੰਨੀ ਪਾਰਲੀਮੈਂਟ ਪੰਚਾਇਤੀ ਚੋਣਾਂ ਬਾਰੇ ਗੱਲਬਾਤ ਕਰਾਂਗੇ। ਪਿਛਲੇ ਦਿਨੀਂ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਚੋਣਾਂ ਦਾ ਐਲਾਨ ਕੀਤਾ ਹੈ, 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਹੋ ਰਹੀਆਂ, ਪਿੰਡਾਂ ਦੇ ਵਿੱਚ ਪੰਚਾਇਤਾਂ ਦਾ ਜੋ ਦੌਰ ਸ਼ੁਰੂ ਹੋ ਗਿਆ। ਬਹੁਤ ਥਾਈਂ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਆਪਣੇ ਮੈਂਬਰ ਪੰਚਾਇਤ ਅਤੇ ਸਰਪੰਚ ਚੁਣੇ ਗਏ ਆ। ਬਹੁਤ ਵਧੀਆ ਫੈਸਲਾ ਹੈ। ਸਾਡਾ ਵੀ ਇੱਕ ਫਰਜ਼ ਬਣਦਾ ਹੈ, ਅਸੀਂ ਜਿਹੜੀਆਂ ਪੰਚਾਇਤਾਂ ਚੁਣਨੀਆਂ ਪਿੰਡਾਂ ਦੇ ਵਿੱਚ, ਕਿਹੋ ਜਿਹੀਆਂ ਚੁਣਨੀਆਂ, ਕਿਹੋ ਜਿਹੇ ਸਰਪੰਚ, ਪੰਚ, ਮੈਂਬਰ ਪੰਚਾਇਤ ਹੋਣੇ ਚਾਹੀਦੇ ਆ, ਉਹ ਸਾਰੇ ਪਿੰਡ ਦੇ ਲੋਕਾਂ ਨੂੰ ਸਹਿਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਚੁਣਨੇ ਚਾਹੀਦੇ ਆ, ਕਿਉਂਕਿ ਬੇਲੋੜਾ ਪੈਸਾ, ਸ਼ਰਾਬ ਅਤੇ ਹੋਰ ਬਹੁਤ ਸਾਰੇ ਇਹਨਾਂ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਖਰਚਾ ਹੁੰਦਾ ਹੈ, ਪਰ ਉਹ ਕਿਸੇ ਵੀ ਅਰਥ ਨਹੀਂ ਆਉਂਦਾ। ਖਾਸ ਤੌਰ ਤੇ ਕਿਹਾ ਜਾਂਦਾ ਹੈ, ਰਾਜਨੀਤਿਕ ਪਾਰਟੀਆਂ ਜਿਹੜੀਆਂ ਇਸ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਂਦੀਆਂ, ਪਰ ਉਹ ਕਿਤੇ ਨਾ ਕਿਤੇ ਪਿੱਛੋਂ ਬੈਕਅਪ ਪਿੰਡਾਂ ਦੇ ਵਿੱਚ ਆਪਣਾ ਵਿਸਥਾਰ ਕਰਨ ਵਾਸਤੇ ਜ਼ਰੂਰ ਅੱਡੀ ਚੋਟੀ ਦਾ ਜ਼ੋਰ ਲਾਉਂਦੀਆਂ। ਹੁਣ ਗੱਲ ਕਰੀਏ, ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ, ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਜੋ ਦੱਸਿਆ ਸੀ 70 ਸਾਲ ਹੋ ਗਏ ਉੱਥੇ ਵੋਟ ਨਹੀਂ ਪਈ। ਉਹ ਹਰ ਸਾਲ, ਹਰ 5 ਸਾਲਾਂ ਬਾਅਦ ਆਪਣਾ ਜਿਹੜਾ ਸਰਪੰਚ ਪੰਚਾਇਤ ਚੁਣਦੇ ਆ, ਉਹ ਇੱਕ ਸਰਬਸੰਮਤੀ ਨਾਲ ਚੁਣਦੇ ਆ। ਜੇ ਆਪਾਂ ਉਪਰਾਲਾ ਕਰੀਏ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਏਕੇ ਦੇ ਨਾਲ, ਜਿੱਥੇ ਪਿੰਡਾਂ ਦੇ ਵਿੱਚ ਜਿਹੜੀ ਵੈਰ ਵਿਰੋਧਤਾ ਹੈ, ਇਹ ਰਾਜਨੀਤਿਕ ਪਾਰਟੀਆਂ ਨੇ ਬਣਾਈ ਹੈ, ਉਹਨਾਂ ਤੋਂ ਵੀ ਦੂਰ ਰਿਹਾ ਜਾ ਸਕਦਾ ਹੈ। ਆਪਣਾ ਜਿਹੜਾ ਪ੍ਰੇਮ, ਪਿੰਡਾਂ ਦਾ ਭਾਈਚਾਰਾ, ਉਹ ਹਮੇਸ਼ਾ ਕਾਇਮ ਰਹਿ ਸਕਦਾ ਹੈ। ਉਹ ਇਸੇ ਕਰਕੇ ਕਾਇਮ ਰਹਿ ਸਕਦਾ ਜੇ ਸਾਡੇ ਪਿੰਡਾਂ ਦੇ ਲੋਕ ਆਪਸ ਵਿੱਚ ਇਕੱਠੇ ਰਹਿਣਗੇ।
ਜੇ ਆਪਾਂ ਵਧੀਆ ਪਿੰਡ ਦੇ ਸਰਪੰਚ, ਪੜ੍ਹੇ ਲਿਖੇ ਨੌਜਵਾਨ ਅੱਗੇ ਲਿਆਉਣੇ ਚਾਹੀਦੇ ਆ। ਪੜ੍ਹੇ ਲਿਖੇ ਦੇ ਨਾਲ ਇਮਾਨਦਾਰ ਵੀ ਚਾਹੀਦੇ ਆ, ਜੋ ਪਿੰਡ ਦਾ ਵਿਕਾਸ ਕਰਾ ਸਕਣ। ਤੁਸੀਂ ਪਿੰਡ ਦੇ ਸਰਪੰਚ ਨੂੰ ਚੁਣਨ ਤੋਂ ਪਹਿਲਾਂ ਉਹਦਾ ਜ਼ਰੂਰ ਇਸ ਚੀਜ਼ ਦੀ ਪੜਤਾਲ ਕਰੋ। ਪਿੰਡ ਦੇ ਲੋਕ ਜ਼ਰੂਰ ਇਸ ਪੜਤਾਲ ਕਰਨਗੇ। ਕੱਲ੍ਹ ਨੂੰ ਜੋ ਅੱਜ ਵਾਅਦੇ ਕੀਤੇ ਆ, ਜਦੋਂ ਵਾਅਦੇ ਕਰਦੇ ਆ, ਉਦੋਂ ਹਜ਼ਾਰਾਂ ਵਾਅਦੇ ਅਗਲੇ ਕਰ ਲੈਂਦਾ ਵੀ ਮੈਂ ਆਹ ਵੀ ਕਰੂੰ, ਆਹ ਕਰੂੰ, ਪਰ ਹਕੀਕਤ 'ਚ ਕੀ ਹੁੰਦਾ ਹੈ, ਜਦੋਂ 5 ਸਾਲ ਕੰਮ ਕਰਦੇ ਆ, ਉਹ ਕਿੰਨਾ ਕੁ ਉਸ ਚੀਜ਼ ਤੇ ਪੂਰਾ ਉਤਰਦੇ ਆ, ਖਰਾ ਉਤਰਦੇ ਆ, ਨਹੀਂ ਉਤਰਦੇ, ਉਹ ਇੱਕ ਬਾਅਦ ਦੀਆਂ ਗੱਲਾਂ। ਪਰ ਮੇਰੀ ਇਹ ਨਿੱਜੀ ਵਿਚਾਰ ਹੈ ਕਿ ਪਿੰਡਾਂ ਦੇ ਜਿਹੜੇ ਸਰਪੰਚ ਆ, ਮੈਂਬਰ ਪੰਚਾਇਤ ਆ, ਚੁਣਨੇ ਚਾਹੀਦੇ ਆ, ਉਹ ਇੱਕ ਪੜ੍ਹੇ ਲਿਖੇ, ਇਮਾਨਦਾਰ, ਚੰਗੀ ਸ਼ਖਸੀਅਤ ਦੇ ਲੋਕ ਅੱਗੇ ਆਉਣੇ ਚਾਹੀਦੇ ਆ। ਸਾਡੇ ਜ਼ਿਲ੍ਹੇ ਦੇ ਬਹੁਤ ਸਾਰੇ ਜਿਹੜੇ ਸਰਪੰਚ ਹੈ, ਅਗਾਂਹ ਵਧੂ ਸੋਚ ਵਾਲੇ ਆ। ਮੁਕਤਸਰ ਜ਼ਿਲ੍ਹੇ ਦੇ ਪਿੰਡ ਇੱਕ ਸੱਕਾਂ ਵਾਲੀ ਬਹੁਤ ਮਸ਼ਹੂਰ ਪਿੰਡ ਹੈ, ਜਿੱਥੇ ਸਾਡਾ ਵੀਰ ਹੋਣਹਾਰ ਚਰਨਜੀਤ ਸਿੰਘ, ਜਿਸ ਨੇ ਪਿੰਡ ਦੀ ਇੱਕ ਦਿਸ਼ਾ, ਸਾਰਾ ਕੁਝ ਹੀ ਉਹਨੇ ਪਿੰਡ ਦੀ ਦਿਸ਼ਾ ਨੂੰ ਚੇਂਜ ਕੀਤਾ ਹੈ। ਇੰਨਾ ਕੁ ਵਿਕਾਸ ਕਰਾਇਆ ਕਿ ਲੋਕ ਉੱਥੇ ਆ ਕੇ ਹੁਣ ਪੁੱਛਦੇ ਆ ਵੀ ਇਹ ਪਿੰਡ ਆ ਜਾਂ ਕੋਈ ਕੀ ਚਮਤਕਾਰ ਹੋਇਆ ਹੋਇਆ, ਇੰਨਾ ਪਿੰਡ ਦਾ ਵਿਕਾਸ ਕਰਾਇਆ। ਉਹ ਵਿਕਾਸ ਹੋ ਸਕਦਾ ਹੈ ਬਾਦਲ ਸਰਕਾਰ ਵੇਲੇ ਹੋਇਆ ਹੋਵੇ ਜਾਂ ਕਾਂਗਰਸ ਵੇਲੇ ਹੋਇਆ ਹੋਵੇ ਜਾਂ ਹੁਣ ਕੁਛ ਕੀਤਾ ਹੋਵੇ, ਪਰ ਉਸ ਚਰਨਜੀਤ ਸਰਪੰਚ ਦੀ ਅਸੀਂ ਸਲਾਮ ਕਰਦੇ ਹਾਂ। ਇਹੋ ਜਿਹੇ ਸਰਪੰਚ ਜਿਹੜੇ ਸਾਡੇ ਭਰਾ ਬਣਨੇ ਚਾਹੀਦੇ ਆ। ਸਾਡੇ ਨਜ਼ਦੀਕ ਪਿੰਡ ਬਾਹਮ ਦੇ ਸਰਪੰਚ, ਉਹਨਾਂ ਦਾ ਵੀ ਬਹੁਤ ਵੱਡਾ ਪਿੰਡ ਤੇ ਵਿਕਾਸ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਿਨ੍ਹਾਂ ਨੇ ਵਿਕਾਸ ਕੀਤਾ ਹੈ, ਅਸੀਂ ਉਹਨਾਂ ਦੀ ਪ੍ਰਸ਼ੰਸਾ ਖੁੱਲ੍ਹ ਕੇ ਕਰਾਂਗੇ। ਹੋਰ ਵੀ ਬਹੁਤ ਸਾਰੇ ਜਿਹੜੇ ਸਰਪੰਚ ਹੈ, ਬੋਦੀ ਵਾਲੇ ਦੇ ਸਰਪੰਚ ਹੈ ਸਾਡੇ, ਉਹਨਾਂ ਨੇ ਵੀ ਆਪਣੇ ਪਿੰਡ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਜਿਹੜੇ ਸਪੋਰਟਸ ਅਤੇ ਹੋਰ ਜਿਹੜੇ ਪਿੰਡ ਦੇ ਵਿਕਾਸ ਹੁੰਦੇ ਆ, ਖਾਸ ਤੌਰ ਤੇ ਜਿਵੇਂ ਬੱਚਿਆਂ ਦੇ ਲਈ ਲਾਇਬ੍ਰੇਰੀ ਜਾਂ ਕੋਈ ਹੋਰ ਖੇਡਾਂ ਦਾ ਪ੍ਰਬੰਧ ਕਰਦੇ ਆ, ਚੰਗੇ ਪ੍ਰਬੰਧ ਕਰਦੇ ਆ, ਉਹ ਇਸ ਵਿਕਾਸ ਦੇ ਵਿੱਚ ਹਿੱਸਾ ਪਾਉਂਦੇ ਆ। ਉਹ ਸਰਪੰਚਾਂ ਦੀ ਚੋਣ ਕਰੋ, ਧੜੇਬੰਦੀਆਂ ਤੋਂ ਦੂਰ ਹੋ ਕੇ ਆਪਣੇ ਪਿੰਡਾਂ ਦੇ ਸਰਬਸੰਮਤੀ ਦੇ ਨਾਲ ਵਿਕਾਸ ਲਈ ਆਪਣੇ ਪਿੰਡ ਦੇ ਸਰਪੰਚਾਂ ਦੀ ਚੋਣ ਕਰੋ। ਖਾਸ ਤੌਰ ਤੇ ਹੱਥ ਬੰਨ੍ਹ ਕੇ ਬੇਨਤੀ ਉਹਨਾਂ ਨੂੰ, ਸ਼ਰਾਬ ਜਾਂ ਕੋਈ ਹੋਰ ਪੈਸਾ ਵੰਡਣ ਦੀ ਲੋੜ ਨਹੀਂ। ਕੋਸ਼ਿਸ਼ ਕਰੋ ਜਿੱਥੇ ਵੀ ਹੋਵੇ ਉੱਥੇ ਸਰਬਸੰਮਤੀ ਨਾਲ ਤੁਸੀਂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਜਾ ਕੇ ਜੋ ਨੌ ਬੰਦੇ ਚੁਣਨੇ ਆ ਤੁਸੀਂ, ਉਹ ਜਾ ਕੇ ਨੌ ਬੰਦੇ ਚੁਣ ਕੇ ਆਪਣੇ ਪਿੰਡ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਓ। ਪੰਜਾਬ ਸਰਕਾਰ ਵੱਲੋਂ ਵੀ ਐਲਾਨ ਕੀਤਾ ਹੈ, ਜਿੱਥੇ ਸਰਬਸੰਮਤੀ ਹੁੰਦੀ ਹੈ ਉੱਥੇ 5 ਲੱਖ ਰੁਪਈਆ ਪੰਚਾਇਤ ਨੂੰ ਦਿੱਤਾ ਜਾਊਗਾ। ਇਹ ਸਾਡੇ ਵੱਲੋਂ ਅੱਜ ਅਪੀਲ ਹੈ। ਸਾਰੇ ਜਿੰਨੇ ਵੀ ਇਸ ਵੀਡੀਓ ਨੂੰ ਵੇਖਣ ਵਾਲੇ ਸਾਰੇ ਦੋਸਤ ਮਿੱਤਰ ਜੁੜੇ ਆ, ਪਿੰਡਾਂ ਦੇ ਵਿੱਚ ਧੜੇਬੰਦੀਆਂ ਖਤਮ ਕਰਕੇ ਤੁਸੀਂ ਆਪਣੇ ਪਿੰਡ ਦੇ ਇੱਕ ਚੰਗੇ ਸਰਪੰਚ ਦੀ ਚੋਣ ਕਰੋ, ਮੈਂਬਰਾਂ ਦੀ ਚੋਣ ਕਰੋ, ਤਾਂ ਜੋ ਅਸੀਂ ਪਿੰਡ ਦਾ ਵਿਕਾਸ ਕਰਾ ਸਕੀਏ। ਬਹੁਤ ਬਹੁਤ ਧੰਨਵਾਦ ਤੁਹਾਡਾ। ਕੇਵਲ ਸ਼ਰਮਾ, ਪੱਤਰਕਾਰ, ਅੰਨੀਵਾਲਾ।